ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ Punjab University Chandigarh semester first private students ਦੇ ਲਈ ਤੇ ਜਿਨ੍ਹਾਂ ਦੇ ਰੀਪੇਅਰ ਹੈ, ਜਿਹੜੇ ਬੱਚਿਆਂ ਦੇ ਰੀਪੇਅਰ ਆ ਜਾਂ ਜਿਹੜੇ ਹੈਗੇ ਨੇ ਪ੍ਰਾਈਵੇਟ ਕੈਂਡੀਡੇਟਸ, ਉਹਨਾਂ ਦੇ ਲਈ ਇਹ ਵੀਡੀਓ ਪੰਜਾਬੀ ਲਾਜ਼ਮੀ ਦਾ ਆਪਾਂ ਪਾਸਿੰਗ ਫਾਰਮੂਲਾ ਇਸ ਵੀਡੀਓ 'ਚ ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਨਾਲ ਦੀ ਨਾਲ ਤੁਹਾਡਾ ਜਿਹੜੇ ਕਿ ਸਿਲੇਬਸ ਦੇ ਅਕੋਰਡਿੰਗ ਤੁਸੀਂ ਕਿਹੜੇ ਪੋਰਸ਼ਨ ਨੂੰ ਸਭ ਤੋਂ ਪਹਿਲਾਂ ਜਿਹੜੇ ਕਿ ਯਾਦ ਕਰਨਾ ਸ਼ਾਰਟ ਟਾਈਮ ਦੇ ਵਿੱਚ। ਤੇ ਇੱਕ ਮੈਂ ਤੁਹਾਨੂੰ ਸਟੂਡੈਂਟਸ ਇਹ ਵੀ ਦੱਸਣਾ ਚਾਹੁੰਦੀ ਹਾਂ, ਤੁਸੀਂ YouTube 'ਤੇ Toor study classes channel ਨੂੰ ਜਿਹੜੇ ਕਿ ਸਰਚ ਕਰਨਾ, then ਉਸ ਤੋਂ ਬਾਅਦ ਤੁਸੀਂ ਜਿਹੜੇ ਕਿ ਪਲੇਲਿਸਟ ਦੇ ਵਿੱਚ ਆਉਣਾ। ਜਦੋਂ ਤੁਸੀਂ ਪਲੇਲਿਸਟ ਦੇ ਵਿੱਚ ਆਉਂਗੇ ਤਾਂ ਤੁਹਾਨੂੰ ਇੱਥੇ ਜਿਹੜੇ ਕਿ ਸਮੈਸਟਰ ਫਸਟ ਚੰਡੀਗੜ੍ਹ ਯੂਨੀਵਰਸਿਟੀ ਦੀ ਜਿਹੜੀ ਕਿ ਪਲੇਲਿਸਟ ਮਿਲੂਗੀ। ਉਹਦੇ ਵਿੱਚ ਆਲ ਸਬਜੈਕਟਸ ਕਰਵਾਏ ਹੋਏ ਨੇ, ਸਾਰੇ ਸਬਜੈਕਟਸ ਦਾ ਪਾਸਿੰਗ ਫਾਰਮੂਲਾ, ਸਾਰੇ ਸਬਜੈਕਟਸ ਦੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ, ਠੀਕ ਹੈ। ਦੇਖੋ, ਇਹ ਪੋਲੀਟੀਕਲ ਸਾਇੰਸ ਐਂਡ ਹਿਸਟਰੀ ਦੀ ਹੈ ਅਤੇ ਇਹਦੇ ਵਿੱਚ ਹੈਗੀਆਂ ਨੇ ਤੁਹਾਡੇ ਜਿਹੜੇ ਕਿ ਪੰਜਾਬੀ ਇਲੈਕਟਿਵ ਦੇ ਵਿੱਚ ਜਿਹੜੀਆਂ ਸਟੋਰੀਜ਼ ਨੇ, ਠੀਕ ਹੈ। ਅਤੇ ਉਸ ਤੋਂ ਬਾਅਦ ਤੁਸੀਂ ਦੇਖੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਮ ਫਸਟ, ਠੀਕ ਹੈ, ਇਹਨੂੰ ਕਲਿੱਕ ਕਰਨਾ। ਇਹਦੇ ਵਿੱਚ ਤੁਹਾਨੂੰ ਸਾਰੇ ਇੰਗਲਿਸ਼ ਦੇ ਟੋਪਿਕ, ਠੀਕ ਹੈ। ਇਹਨੂੰ ਜਦੋਂ ਤੁਸੀਂ ਨੀਚੇ ਥੋੜ੍ਹਾ ਜਾਓਗੇ ਤਾਂ ਇਹਦੇ ਵਿੱਚ ਤੁਹਾਨੂੰ ਮਿਲਣਗੇ Punjabi compulsory literature, political science, ਦੇਖੋ, ਠੀਕ ਹੈ। ਅਤੇ ਹਾਂਜੀ, ਪੰਜਾਬੀ ਲਾਜ਼ਮੀ ਪਾਸਿੰਗ ਫਾਰਮੂਲਾ, ਪੰਜਾਬੀ ਲਾਜ਼ਮੀ ਜਿਹੜੇ ਕਵਿਤਾ ਭਾਗ ਉਹਨਾਂ ਦੇ ਸਾਰਿਆਂ ਦੇ ਸਾਰ ਅਤੇ ਵਿਸ਼ਾ ਵਸਤੂ ਕੇਂਦਰੀ ਭਾਵ ਇੱਕ ਅਲੱਗ ਵੀਡੀਓ 'ਚ ਆ। ਜਿੰਨੇ ਵੀ ਸਾਰੇ ਤੁਹਾਡੇ ਸਾਰੇ ਕਵਿਤਾਵਾਂ ਨੇ ਉਹਨਾਂ ਦੇ ਵਿਸ਼ਾ ਵਸਤੂ ਕੇਂਦਰੀ ਭਾਵ, ਕਿਉਂਕਿ ਤੁਹਾਨੂੰ ਵਿਸ਼ਾ ਵਸਤੂ ਵੀ ਆਉਣਾ ਅਤੇ ਕੇਂਦਰੀ ਭਾਵ ਵੀ ਆਉਣਾ, ਸਾਰ ਵਿਸ਼ਾ ਵਸਤੂ ਇੱਕ ਆ, ਮਤਲਬ ਕਿ ਦੋਨੇ ਕੁਐਸਚਨ ਆਉਣੇ ਨੇ ਅਤੇ ਦੋਨੇ ਇੱਕੋ ਹੀ ਜਿਹੜੀ ਪੋਇਮ ਹੋਊਗੀ ਜਿਹੜੀ ਦਿੱਤੀ ਵੀ ਹੋਊਗੀ ਨਾ, ਦੋਨਾਂ ਦਾ ਹੀ ਤੁਸੀਂ ਇੱਕ ਦਾ ਹੀ ਕੇਂਦਰੀ ਭਾਵ ਲਿਖਣਾ, ਇੱਕ ਦਾ ਹੀ ਜਿਹੜੇ ਕਿ ਤੁਸੀਂ ਉੱਥੇ ਵਿਸ਼ਾ ਵਸਤੂ ਜਾਂ ਸਾਰ ਲਿਖਣਾ। ਸੋ ਇਹਦੇ ਵਿੱਚੋਂ ਆਪਣੇ ਮਾਰਕਸ ਪੱਕੇ ਕਰੋ, 10 ਮਾਰਕਸ ਦਾ ਪੋਰਸ਼ਨ ਹੈ ਇਹ। ਫਿਰ ਉਸ ਤੋਂ ਬਾਅਦ ਤੁਹਾਡੇ ਜਿਹੜੇ ਕਿ ਵਿਆਕਰਨ, ਵਾਕ ਕੀ ਹੈ, ਉਦੇਸ਼ ਕੀ ਹੈ, ਵਾਕ ਦੇ ਆਧਾਰ 'ਤੇ, ਬਣਤਰ ਦੇ ਆਧਾਰ 'ਤੇ ਵਾਕ ਦੀਆਂ ਕਿਸਮਾਂ, ਤੁਹਾਨੂੰ ਜਿਹੜੇ ਕਿ ਵਿਆਕਰਨ ਦੇ ਟੋਪਿਕ ਨੇ। ਉਪਵਾਕ ਕੀ ਹੈ, ਉਪਵਾਕ ਦੀਆਂ ਕਿਸਮਾਂ, ਇਹ ਵੀ ਸਾਰੇ, ਲਗਾਖਰ, ਭਾਵੰਸ਼, ਵਰਣਮਾਲਾ, ਇਹ ਸਾਰੇ ਤੁਹਾਡੇ ਜਿਹੜੇ ਕਿ ਟੋਪਿਕ ਨੇ ਵਿਆਕਰਨ ਦੇ। ਉਚਾਰਨ ਦੇ ਆਧਾਰ 'ਤੇ ਵਿਅੰਜਨਾਂ ਦਾ ਵਰਗੀਕਰਨ, ਧੁਨੀ ਵਿਉਂਤ ਅਤੇ ਹਾਂਜੀ, ਪ੍ਰਸੰਗ ਸਾਹਿਤ ਵਿਆਖਿਆ ਦੋ ਪਾਰਟ ਦੇ ਵਿੱਚ ਆ, part 1 and part 2। Part 1 ਦੇ ਵਿੱਚ 1 ਤੋਂ ਲੈ ਕੇ 5 ਤੱਕ ਕਵੀ ਨੇ ਅਤੇ ਦੂਜੀ ਜਿਹੜੀ ਕਿ ਪਾਰਟ ਸੈਕਿੰਡ ਉਹਦੇ ਵਿੱਚ 6 ਤੋਂ ਲੈ ਕੇ 10 ਤੱਕ ਨੇ। ਅਤੇ ਸੰਖੇਪ ਰਚਨਾ ਕਿਵੇਂ ਕਰਨੀ ਹੈ, ਠੀਕ ਹੈ, ਇੰਪੋਰਟੈਂਟ ਲੇਖ ਕਿਹੜੇ ਕਿਹੜੇ ਨੇ, ਇਹ ਸਾਰੇ ਵੀਡੀਓਜ਼ ਅਪਲੋਡ ਨੇ। ਇਹਦਾ ਲਿੰਕ ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਹਾਂਜੀ, ਹੁਣ ਤੁਹਾਡੇ ਪਾਸਿੰਗ ਫਾਰਮੂਲੇ ਦੇ ਵਿੱਚ ਸਭ ਤੋਂ ਜ਼ਿਆਦਾ ਹੈਲਪ ਕਿੱਥੇ ਹੋਊਗੀ? ਪਹਿਲਾਂ ਤਾਂ ਤੁਹਾਡਾ ਪੇਪਰ ਜਿਹੜਾ ਕੀ ਹੈਗਾ ਹੈ 45 ਮਾਰਕਸ ਦਾ, ਠੀਕ ਹੈ। ਤੇ 5 ਮਾਰਕਸ ਦੀ ਅਸੈਸਮੈਂਟ, ਮਤਲਬ ਕਿ ਹੁਣ ਤੁਹਾਡਾ 50 ਦਾ ਹੋ ਗਿਆ, ਇਹ 50 ਦਾ ਹੀ ਹੋਊਗਾ, ਠੀਕ ਹੈ। ਤੇ ਕਿਉਂਕਿ ਇਹ ਜਿਹੜੇ ਕਿ 5 ਮਾਰਕਸ ਹੁੰਦੇ ਨੇ, ਇਹ ਇੰਟਰਨਲ ਅਸੈਸਮੈਂਟ ਹੁੰਦੀ ਹੈ, ਬਟ ਪ੍ਰਾਈਵੇਟ ਵਾਲਿਆਂ ਦੀ ਇੰਟਰਨਲ ਅਸੈਸਮੈਂਟ ਨਹੀਂ ਹੁੰਦੀ। ਬਾਕੀ ਚਲੋ ਆਪਾਂ ਨੂੰ ਪਤਾ ਲੱਗ ਜੂਗਾ। ਜੇ ਆਪਾਂ 45 ਦਾ ਲਗਾਈਏ ਤਾਂ ਇਹਦੇ ਵਿੱਚੋਂ ਪਾਸਿੰਗ ਹੈਗੇ ਨੇ ਤੁਹਾਡੇ 16 ਮਾਰਕਸ, ਤੇ ਜੇ ਆਪਾਂ 50 ਦਾ ਲਗਾਈਏ ਫਿਰ ਪਾਸਿੰਗ ਮਾਰਕਸ ਹੈਗੇ ਨੇ ਤੁਹਾਡੇ 18, ਠੀਕ ਹੈ। ਸੋ ਇਹ ਸਭ ਤੋਂ ਵੱਧ ਤੁਹਾਡੀ ਹੈਲਪ ਕਿੱਥੇ ਹੋਊਗੀ? ਇੱਕ ਤਾਂ ਸੰਖੇਪ ਰਚਨਾ। ਸੰਖੇਪ ਰਚਨਾ ਹੁੰਦੀ ਆ ਪ੍ਰੈਸੀ, ਜਿਵੇਂ ਇੰਗਲਿਸ਼ 'ਚ ਤੁਸੀਂ ਪਲੱਸ 2 'ਚ ਕੀਤੀ ਹੋਣੀ ਹੈ ਨਾ ਪ੍ਰੈਸੀ, ਤੇ ਐਵੇਂ ਪੰਜਾਬੀ ਲਾਜ਼ਮੀ ਦੇ ਵਿੱਚ ਵੀ ਸੰਖੇਪ ਰਚਨਾ ਹੈਗੀ ਸੀ ਪਲੱਸ 2 ਦੇ ਵਿੱਚ, ਮਤਲਬ ਕਿ ਉਹਨੂੰ 1/3 ਕਰਨਾ, ਠੀਕ ਹੈ। ਉਹ ਕਿਵੇਂ ਕਰਨੀ, ਉਹ ਸਾਰੀ ਵੀਡੀਓ 'ਚ ਸਮਝਾਈ ਹੋਈ ਆ। ਬਸ ਕਰਨਾ ਕੀ ਹੁੰਦਾ, ਇੱਕ ਜਿਹੜਾ ਪੈਰਾ ਉਹਨੂੰ ਪਹਿਲਾਂ ਤਾਂ ਧਿਆਨ ਦੇ ਨਾਲ ਪੜ੍ਹਨਾ, ਤੁਹਾਨੂੰ ਪਤਾ ਲੱਗੂਗਾ ਕਿਸ ਬਾਰੇ ਲਿਖਿਆ ਹੋਇਆ ਉਹ, ਤਾਂ ਉਹਦਾ ਹੋ ਗਿਆ ਢੁਕਵਾਂ ਸਿਰਲੇਖ। Then ਉਸ ਤੋਂ ਬਾਅਦ ਉਹਦੇ ਵਿੱਚੋਂ ਉੱਪਰੋਂ ਦੋ ਲਾਈਨਾਂ, ਇੱਕ ਵਿਚਕਾਰੋਂ ਤੇ ਦੋ ਐਂਡ 'ਚੋਂ, ਮਤਲਬ ਕਿ ਉਹਨੂੰ ਚਾਰ ਜਾਂ ਪੰਜ ਲਾਈਨਾਂ 'ਚ ਸਮ ਅਪ ਕਰ ਦੇਣਾ। ਹਾਂ, ਅਗਰ ਪੈਰਾ ਜ਼ਿਆਦਾ ਵੱਡਾ ਤਾਂ ਉਹਨੂੰ ਫਿਰ ਤੁਸੀਂ ਪੰਜ ਤੋਂ ਛੇ ਲਾਈਨਾਂ 'ਚ ਲਿਖ ਸਕਦੇ ਹੋ, ਨਹੀਂ ਤੁਸੀਂ ਬਸ ਚਾਰ ਜਾਂ ਪੰਜ ਲਾਈਨਾਂ 'ਚ ਉਹਨੂੰ ਜਿਹੜੇ ਕਿ ਸਮਾਪਤ ਕਰ ਦੇਣਾ। ਤੇ ਇਹ ਹੋ ਗਈ ਸੰਖੇਪ ਰਚਨਾ, ਜਿਹੜੀ ਕਿ ਤੁਹਾਡੀ 5 ਮਾਰਕਸ ਦੀ ਹੈ। ਇਹਦੇ ਵਿੱਚੋਂ ਬੱਚੇ ਨੂੰ 5 ਦੇ 5 ਆ ਜਾਂਦੇ ਹੁੰਦੇ ਨੇ, ਠੀਕ ਹੈ। ਪਾਸਿੰਗ ਫਾਰਮੂਲੇ ਸਭ ਤੋਂ ਜ਼ਿਆਦਾ ਤੁਹਾਨੂੰ ਜਿਹੜੀ ਕਿ ਇਹੀ ਟਿਪਸ ਨੇ ਕਿ ਸੰਖੇਪ ਰਚਨਾ ਕਰੋ। Then ਉਸ ਤੋਂ ਬਾਅਦ ਆ ਜੂਗੀ ਪ੍ਰਸੰਗ ਸਹਿਤ ਵਿਆਖਿਆ ਤੇ ਤੁਹਾਡਾ ਵਿਸ਼ਾ ਵਸਤੂ, ਕਵਿਤਾਵਾਂ ਦਾ ਕੇਂਦਰੀ ਭਾਵ। ਇਹ ਤੁਸੀਂ ਕਿਉਂਕਿ ਜਿਹੜੀ ਪ੍ਰਸੰਗ ਸਹਿਤ ਵਿਆਖਿਆ, ਦੇਖੋ ਪ੍ਰਸੰਗ ਦੇ ਵਿੱਚ ਤਾਂ ਆਪਾਂ ਇਹ ਲਿਖਣਾ ਹੁੰਦਾ ਕਿ ਇਹ ਕਾਵਿ ਟੋਟਾ ਸਾਡੀ ਪੰਜਾਬੀ ਦੀ ਪਾਠ ਪੁਸਤਕ ਆਧੁਨਿਕ ਪੰਜਾਬੀ ਕਾਵਿ ਦਾ ਅਧਿਐਨ, ਠੀਕ ਆ, ਕਾਵਿ ਸੁਮੇਲ ਪੁਸਤਕ Doctor Karamjit Singh, Publication Bureau, Punjab University Chandigarh ਦੀ ਹੈ, ਠੀਕ ਹੈ। ਇਸ ਦੇ ਵਿੱਚੋਂ ਲਿਆ ਗਿਆ ਕਾਵਿ ਟੋਟਾ। ਇਸ ਦੇ ਵਿੱਚ ਕਿਹੜਾ ਕਵੀ ਹੈ ਤੁਸੀਂ ਲਿਖ ਦਿਓ ਅਗਰ ਤੁਹਾਨੂੰ ਯਾਦ ਆ। ਜੇ ਨਹੀਂ ਯਾਦ ਤਾਂ ਜਿਹੜੀਆਂ ਉਹ ਲਾਈਨਾਂ ਨੇ ਉਹਨੂੰ ਹੀ ਧਿਆਨ ਦੇ ਨਾਲ ਰੀਡ ਕਰਨਾ, ਤੁਹਾਨੂੰ ਪਤਾ ਲੱਗ ਜਾਂਦਾ ਕਿ ਇਹਦੇ ਵਿੱਚ ਕੀ ਕਿਹਾ ਹੋਇਆ। ਮਤਲਬ ਕਿ ਤੁਸੀਂ ਇਹ ਸੋਚਣਾ ਕਿ ਕੋਈ Song ਆ, ਤੁਸੀਂ Song ਦੀ ਵਿਆਖਿਆ ਕਰਨੀ ਵਿੱਚ ਆਹ ਚੀਜ਼ ਦੱਸੀ ਹੋਈ ਆ, ਬਸ ਉਹ ਚੀਜ਼ ਸੋਚ ਕੇ ਤੁਸੀਂ ਉਹਦੀ ਵਿਆਖਿਆ ਕਰ ਦਿਓ, ਠੀਕ ਹੈ। ਤਾਂ ਇਹਦੇ ਵਿੱਚੋਂ ਇਹ ਫਾਈਵ ਜਿਹੜੀ ਤੁਹਾਡੀ ਪ੍ਰਸੰਗ ਸਹਿਤ ਵਿਆਖਿਆ ਦੋ ਆਉਣਗੇ, ਦੋ ਦੇ ਵਿੱਚ ਤੁਸੀਂ ਇੱਕ ਕਰਨੀ ਹੋਊਗੀ 5 ਮਾਰਕਸ ਦੀ। ਸੋ ਇਹਦੇ ਵਿੱਚ ਤੁਹਾਡੇ ਬਹੁਤ ਜ਼ਿਆਦਾ ਹੈਲਪ ਹੋਊਗੀ ਪੇਪਰ ਨੂੰ ਪਾਸ ਕਰਨ ਦੇ ਵਿੱਚ। ਤੇ ਹੁਣ ਇਹ ਕਰਨੀਆਂ ਕਿੰਨੀਆਂ ਨੇ ਕਵਿਤਾਵਾਂ? ਹਾਂਜੀ, ਜਿਨ੍ਹਾਂ ਨੇ ਬੱਚਿਆਂ ਨੇ ਕਰਨੀਆਂ ਨਾ, 10 ਕਵਿਤਾਵਾਂ ਨੇ ਤੁਹਾਡੀਆਂ, ਮਤਲਬ ਕਿ ਰਾਈਟਰਸ ਨੇ 10। 10 ਰਾਈਟਰਸ ਦੇ ਵਿੱਚੋਂ ਜਾਂ ਤਾਂ ਤੁਸੀਂ ਫਸਟ ਸਿਕਸ ਕਰ ਲਓ ਜਾਂ ਲਾਸਟ ਸਿਕਸ ਕਰ ਲਓ, ਉਹ ਮੈਂ ਸਾਰੇ ਵੀਡੀਓ 'ਚ ਦੱਸਿਆ ਹੋਇਆ, ਠੀਕ ਹੈ, ਜਿਹੜੇ ਕਰਵਾਈਆਂ ਹੋਈਆਂ ਨੇ, ਜਾਂ ਤਾਂ ਫਸਟ ਸਿਕਸ ਜਾਂ ਲਾਸਟ ਸਿਕਸ। ਜਦੋਂ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰ ਲਈ ਤਾਂ ਤੁਹਾਨੂੰ ਵਿਸ਼ਾ ਵਸਤੂ ਦਾ ਕੇਂਦਰੀ ਭਾਵ ਤਾਂ ਜਸਟ ਫਿਰ ਇੱਕ ਵਾਰ ਰੀਡ ਕਰਨ ਦੀ ਜ਼ਰੂਰਤ ਆ, ਕਿਉਂਕਿ ਸਾਰਾ ਜਿਹੜੀ ਵਿਆਖਿਆ ਵਾਲੀ ਉਹ ਲਾਈਨਾਂ ਉਹਦੇ ਵਿੱਚ ਆ ਜਾਂਦੀਆਂ ਨੇ। ਹਾਂ, ਜੇ ਤੁਸੀਂ ਵਿਸ਼ਾ ਵਸਤੂ ਸਾਰ ਪਹਿਲਾਂ ਪੜ੍ਹ ਲਿਆ, ਕੇਂਦਰੀ ਭਾਵ, ਤਾਂ ਉਹ ਵਿਆਖਿਆ ਦੇ ਵਿੱਚ ਹੈਲਪ ਹੋ ਜਾਂਦੀ ਆ। ਮਤਲਬ ਕਿ ਦੋਨੋਂ ਇੱਕ ਵੀ ਦੇਖ ਲਈ ਤਾਂ ਦੂਜੀ ਦੇ ਆਪਣੋ ਆਪਣਾ ਰਿਵੀਜ਼ਨ ਹੋ ਜਾਣੀ ਆ। ਤਾਂ ਜਿਹੜਾ ਕਵਿਤਾ ਦਾ ਸਾਰ ਤੇ ਕੇਂਦਰੀ ਭਾਵ ਹੈ, ਦੋ ਆਉਣਗੇ ਕਵਿਤਾਵਾਂ, ਦੋ ਦੇ ਵਿੱਚ ਤੁਸੀਂ ਇੱਕ ਦਾ ਕਰਨਾ ਹੋਊਗਾ, ਇੱਕ ਦਾ ਹੀ ਸਾਰ, ਇੱਕ ਦਾ ਹੀ ਤੁਸੀਂ ਕੇਂਦਰੀ ਭਾਵ ਕਰਨਾ। 10 ਮਾਰਕਸ ਦਾ ਇਹ ਹੋ ਗਿਆ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੇ ਕਿ ਇਹ ਕਾਵਿ ਸੁਮੇਲ ਪੁਸਤਕ ਆ, ਇਹਦੇ ਵਿੱਚੋਂ ਹੀ ਜਿਹੜੇ ਕਿ ਤੁਹਾਨੂੰ ਜਿਨ੍ਹਾਂ ਦੇ ਤੁਸੀਂ ਆਨਸਰ ਕਰਨੇ ਹੋਣਗੇ, ਤਿੰਨ ਸਤਰਾਂ ਤੋਂ ਵੱਧ ਆਨਸਰ ਨਹੀਂ, ਮਤਲਬ ਕਿ ਇੰਨਾ ਕੁ ਕਰਨੇ ਹੋਣਗੇ। ਇਹ ਹੋਣਗੇ 8 ਕੁਐਸਚਨ, 8 ਦੇ ਵਿੱਚੋਂ ਤੁਸੀਂ ਕੋਈ 5 ਕਰਨੇ ਹੋਣਗੇ, 8 ਦੇ ਵਿੱਚੋਂ ਤੁਸੀਂ ਕੋਈ 5 ਕਰਨੇ ਹੋਣਗੇ। ਇਹ ਹੋ ਹੀ ਜਾਂਦੇ ਨੇ ਕਿਉਂਕਿ ਜਦੋਂ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਤੇ ਕੇਂਦਰੀ ਭਾਵ ਕਰ ਲਏ, ਉਹਦੇ ਵਿੱਚੋਂ ਇਹ ਸਾਰੇ ਹੋ ਜਾਣਗੇ। ਬਾਕੀ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਵਾਲੀ ਵੀਡੀਓ ਵੀ ਮੈंने ਅਪਲੋਡ ਕੀਤੀ ਹੋਈ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ, ਤੇ ਮਾਡਲ ਟੈਸਟ ਪੇਪਰ ਨੇ, ਠੀਕ ਹੈ, ਉਹ ਵੀ ਉਸੇ ਪਲੇਲਿਸਟ ਦੇ ਵਿੱਚ ਮਿਲ ਜੂਗੀ ਤੁਹਾਨੂੰ। ਤੇ ਉਸ ਤੋਂ ਬਾਅਦ ਫਿਰ ਤੁਹਾਡੀ ਹੈਲਪ ਹੋਊਗੀ, ਇੱਥੋਂ ਹੀ ਤੁਸੀਂ ਪਾਸ ਹੋ, ਮਤਲਬ ਕਿ ਤੁਸੀਂ ਸੰਖੇਪ ਰਚਨਾ ਕਰਤੀ ਤੇ ਜਿਹੜਾ ਕਾਵਿ ਸੁਮੇਲ ਪੁਸਤਕ ਦੇ ਵਿੱਚ ਪ੍ਰਸੰਗ ਸਹਿਤ ਵਿਆਖਿਆ ਕਰ ਲਓ ਤੇ ਕੇਂਦਰੀ ਭਾਵ ਸਾਰ ਕਰ ਲਓ ਕਵਿਤਾਵਾਂ ਦੇ ਤੇ ਸ਼ਾਰਟ ਕੁਐਸਚਨ। ਇੱਥੋਂ ਹੀ ਤੁਸੀਂ 20 ਮਾਰਕਸ ਇਹਦੇ ਨੇ, 5 ਇਹਦੇ, 25 ਚੋਂ ਇੱਥੋਂ ਹੀ ਤੁਸੀਂ ਆਰਾਮ ਨਾਲ ਪਾਸ ਹੋਗੇ। ਉਸ ਤੋਂ ਬਾਅਦ ਹਾਂਜੀ ਲੇਖ ਹੈ, ਬਟ ਲੇਖ ਜਿਹੜੇ ਜਿਹੜੇ ਇੰਪੋਰਟੈਂਟ ਨੇ ਉਸ ਵੀਡੀਓ 'ਚ ਮੈਂ ਦੱਸੇ ਹੋਏ ਨੇ, ਤੁਸੀਂ ਉਹ ਆਪਣੇ ਯਾਦ ਕਰ ਸਕਦੇ ਹੋ, ਹੈ ਨਾ। ਤੇ ਇੱਕ ਹੁੰਦੀ ਆ ਵਿਆਕਰਨ। ਵਿਆਕਰਨ ਦੇ ਵਿੱਚੋਂ ਤੁਹਾਡਾ ਹੈਗਾ 6 ਮਾਰਕਸ ਤੇ ਇੱਥੇ 4 ਮਾਰਕਸ, 10 ਮਾਰਕਸ ਦੀ ਜਿਹੜੀ ਕਿ ਵਿਆਕਰਨ ਆ। ਵਿਆਕਰਨ ਵੀ ਤੁਹਾਡੇ ਮਾਰਕਸ ਵਧਾਉਣ ਦੇ ਵਿੱਚ ਹੈਲਪ ਕਰਦੀ ਆ। ਜਿਵੇਂ ਹੁਣ ਇਹਦੇ ਵਿੱਚ ਟੌਪਿਕ ਨੇ ਵਾਕ ਪ੍ਰਬੰਧ, ਰੂਪ ਪ੍ਰਬੰਧ, ਧੁਨੀ ਪ੍ਰਬੰਧ ਤੇ ਲਿਖਤ ਪ੍ਰਬੰਧ। ਤੁਸੀਂ ਇਹਦੇ ਵਿੱਚੋਂ ਇਹ ਤਿੰਨ ਟੌਪਿਕ ਕਰ ਲਓ, ਵਾਕ ਪ੍ਰਬੰਧ, ਰੂਪ ਪ੍ਰਬੰਧ ਵਾਲਾ ਤੇ ਧੁਨੀ ਪ੍ਰਬੰਧ ਵਾਲਾ ਕਰ ਲਓ, ਜਾਂ ਤਾਂ ਇਹ ਤਿੰਨ ਟੌਪਿਕ ਕਰ ਲਓ, ਇੱਕ ਛੱਡ ਦਿਓ ਇਹ 'ਚੋਂ, ਜਾਂ ਫਿਰ ਤੁਸੀਂ ਕਰ ਲਓ ਜਿਹੜੇ ਕਿ ਲਿਖਤ ਪ੍ਰਬੰਧ, ਧੁਨੀ ਪ੍ਰਬੰਧ, ਰੂਪ ਪ੍ਰਬੰਧ, ਮਤਲਬ ਕਿ ਤਿੰਨ ਟੌਪਿਕ ਕਰ ਲਓ, ਇੱਕ ਛੱਡ ਦਿਓ, ਤਾਂ ਤੁਹਾਨੂੰ ਆਰਾਮ ਨਾਲ ਇੱਕ ਕੁਐਸਚਨ ਮਿਲ ਜਾਣਾ। ਜਿਹੜੇ ਆਪਾਂ ਨੇ ਕੁਐਸਚਨ ਕਰਵਾਏ ਹੋਣ, ਤੁਸੀਂ ਉਹ ਵੀਡੀਓ ਵਾਚ ਕਰ ਲਓ। ਤੇ ਜਿਹੜੀ ਇਹ ਵਾਲੀ ਵਿਆਕਰਨ ਹੈ, ਇਹ ਇਹਨਾਂ 'ਤੇ ਡਿਪੈਂਡ ਆ, ਠੀਕ ਹੈ। ਜਿਹੜੀ ਆਹ 4 ਮਾਰਕਸ ਦੀ ਵਿਆਕਰਨ ਆ, ਉਹ ਉੱਪਰਲੀ ਹੀ ਵਿਆਕਰਨ 'ਤੇ ਡਿਪੈਂਡ ਆ। ਜਦੋਂ ਤੁਹਾਡੀ ਇਹ ਕਵਰ ਹੋ ਗਈ ਤਾਂ ਇਹ ਆਪਣੇ ਆਪ ਹੋ ਜਾਣੀ ਆ। ਸੋ ਇਸ ਢੰਗ ਦੇ ਨਾਲ ਤੁਸੀਂ ਜਿਹੜੀ ਕਿ ਆਪਣੀ ਤਿਆਰੀ ਕਰੋ। Thanks.